ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਪੀਏ ਬੋਲਦੇ ਕਰ ਸਕਦਾ ਜੀ।
ਹਾਂਜੀ, ਗੱਲ ਕਰ ਸਕਦਾ ਮੈਂ ਹੁਣ?
ਹਾਂਜੀ, ਕੌਣ ਸਾਹਿਬ ਬੋਲ ਰਹੇ ਜੀ?
ਜੱਸ ਬੋਲਦਾ ਭਾਜੀ ਮੈਂ।
ਹਾਂਜੀ ਹਾਂਜੀ ਬਾਈ ਜੀ, ਸਵੇਰੇ ਹੀ ਕੀਤਾ ਸੀ ਫੋਨ।
ਹਾਂਜੀ ਹਾਂਜੀ।
ਸ਼ਾਮੀ।
ਓਕੇ।
ਹਾਂਜੀ ਹਾਂਜੀ, ਇੱਕ ਮਿੰਟ ਹੋਲਡ ਕਰੋ ਬਾਈ ਜੀ, ਮੈਂ
ਓਕੇ ਜੀ, ਓਕੇ।
ਜਿਹੜਾ ਨਾ ਜੋ ਵੀ ਤੁਸੀਂ ਐਫ I R ਇਹਨਾਂ ਨੇ ਜੋ ਕਿਸੇ ਦੇ ਸੱਟਾਂ ਮਾਰੀਆਂ, ਤੇ ਪੁਲਿਸ ਨੇ ਐਫ I R ਦਰਜ ਕੀਤੀ ਹੈ ਜਾਂ ਨਹੀਂ, ਇਸ ਲਈ ਉਹਦੀ ਸਿਕਿਉਰਿਟੀ ਬਹੁਤ ਜ਼ਿਆਦਾ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਹੈ। ਤੁਸੀਂ ਮੈਨੂੰ ਭੇਜ ਦਿਓ ਥਾਣੇਦਾਰ ਵਗੈਰਾ, ਇੱਦਾਂ ਨਹੀਂ ਅਸੀਂ ਤੁਹਾਡੇ ਦਰਸ਼ਨ ਬਹੁਤ ਦਿੰਦੇ ਤੁਹਾਨੂੰ।
ਹੈਲੋ।
ਇੱਕ ਮਿੰਟ ਹੋਲਡ ਕਰੋ।
ਕੋਈ ਨਹੀਂ, ਕੋਈ ਨਹੀਂ।
ਜਾਂ ਤਾਂ ਇੱਕ ਚੀਜ਼ ਹੈ ਜਿਹਨੂੰ ਆਉਣਾ, ਉਹਦਾ ਨਾਮ ਨੰਬਰ ਤੁਸੀਂ ਟੈਕਸਟ ਵਿੱਚ ਕਰੋ, ਮੈਂ ਕਾਲ ਕਰ ਹਾਂ। ਸਭ ਤੋਂ ਸਮਝ ਕੇ ਨਾ ਮੈਨੂੰ ਥਾਣੇਦਾਰ ਦੇ ਨੰਬਰ ਨਾਲ ਮੈਸੇਜ ਭੇਜ ਦਿਓ, ਕਾਲ ਡਾਊਨ ਕਰ ਦਿੰਦਾ। ਉਹ ਕਿਆ ਹੁਣ ਇਹ- ਇਹ ਜਿਹੜੇ ਪੇਸ਼ੈਂਟ ਨੂੰ ਥੋੜੇ ਸਿਕਿਉਰਿਟੀ ਦਿੰਦੇ ਆ ਹਸਪਤਾਲਾਂ ਦੇ ਵਿੱਚ। ਤੁਸੀਂ ਮੈਨੂੰ ਨਾ ਇੱਕ ਵਾਰੀ ਮੈਂ ਇਹਨਾਂ ਦਾ ਇਹਨਾਂ ਦੀ ਤਸੱਲੀ ਵਾਸਤੇ ਫੋਨ ਕਰ ਦਿੰਦਾ ਐਸ ਐਚ ਓ ਨੂੰ। ਇਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਨਾਮ ਤਾਂ ਆ ਗਿਆ ਮੇਰੇ ਕੋਲ ਪਰਮਜੀਤ ਸਿੰਘ ਸੰਧੂ, ਇਹਨਾਂ ਦਾ ਇਹਨਾਂ ਦਾ ਪਿੰਡ ਵੀ ਆ ਗਿਆ ਥੜਾ। ਤੁਸੀਂ ਐਸ ਐਚ ਓ ਦਾ ਨਾਮ ਨੰਬਰ ਭੇਜੋ ਨਾ।
ਜਸਮੀਨ।
ਕੌਣ? ਹੈਲੋ।
ਹਾਂਜੀ, Sukhpal Khaira ਜੀ ਬੋਲਦੇ?
ਬੋਲ ਰਿਹਾ ਜੀ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਮਸਕਾਰ।
ਹਾਂਜੀ, ਮੈਂ ਜੱਸ ਬੋਲਦਾ ਅਮਰੀਕਾ ਤੋਂ।
ਹਾਂਜੀ ਹਾਂਜੀ, ਦੱਸੋ ਜੀ।
ਹਾਂਜੀ, ਮੈਨੂੰ ਪੰਜ ਸੱਤ ਮਿੰਟ ਹੀ ਚਾਹੀਦੇ ਸੀ ਤੁਹਾਡੇ, ਥੋੜ੍ਹੀ ਕੁਛ ਗੱਲ ਜੀ ਕਲੀਅਰ ਕਰਨੀ ਸੀਗੀ ਤੁਹਾਡੇ ਨਾਲ। ਹੈਗੇ ਪੰਜ ਸੱਤ ਮਿੰਟ ਤੁਹਾਡੇ ਕੋਲ ਇਸ ਵੇਲੇ?
ਕਾਹਦੀ ਜੀ, ਕਾਹਦੀ ਗੱਲ ਕਲੀਅਰ ਕਰਨੀ ਜੀ?
ਮੈਂ ਤੁਹਾਨੂੰ ਪੁੱਛਣਾ ਸੀ, ਤੁਹਾਡਾ ਮੈਂ ਬਿਆਨ ਦੇਖਿਆ ਸੀ ਅੱਜ ਸਵੇਰੇ ਜਦੋਂ ਮੈਂ ਉੱਠਿਆ ਸੀਗਾ, ਤੁਸੀਂ ਆਹ ਜਿਹੜੀ ਪਾਈ ਸੀ ਵੀਡੀਓ ਹੈ ਨਾ, ਕਾਫੀ ਰੌਲਾ ਜਿਹਾ ਪੈ ਗਿਆ ਇਹਦਾ।
ਕੋਈ ਵੀ ਵੀਡੀਓ ਸਾਰੀ ਸਮਝੋ ਅੱਛੀ ਤਰ੍ਹਾਂ, ਪਹਿਲਾਂ ਪੂਰੀ ਸੁਣੋ ਜੀ, ਕਿਉਂਕਿ ਕਸ਼ਮੀਰ ਦੇ ਵਿੱਚ ਵੀ ਜ਼ਿਆਦਤੀਆਂ ਹੋ ਰਹੀਆਂ, ਉੱਥੇ ਔਰਤਾਂ ਬੰਦਿਆਂ ਦੇ ਕਤਲ ਹੋਏ ਨੇ।
ਨਹੀਂ ਨਹੀਂ, ਮੈਂ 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 ਸਾਰੀ ਗੱਲ ਹੀ ਸੁਣ ਸੁਣੀ ਆ।
ਇਸ ਲਈ ਮੇਰੀ ਵੀਡੀਓ ਨਾ ਪੂਰੀ ਸੁਣੋ, ਐਡੀਟਡ ਵਾਲੀ ਨਾ ਸੁਣੋ ਜੀ।
ਮੈਂ ਮੈਂ ਪੂ ਨਹੀਂ ਨਹੀਂ, ਮੈਂ ਪੂਰੀ ਸੁਣੀ ਆ ਮੈਂ ਵੀਡੀਓ। ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਹੀ ਕਰਨੀਆਂ ਸੀਗੀਆਂ।
ਹਾਂਜੀ।
ਜੇ ਹਾਂਜੀ, ਗੱਲ ਇਹ ਤੁਸੀਂ ਕਹਿੰਦੇ ਵੀ ਹਿਊਮਨ ਸ਼ੀਲਡ ਦਾ ਅੱਜ ਮਤਲਬ ਜ਼ਮਾਨਾ ਗਿਆ ਹੈ ਨਾ। ਤੁਸੀਂ ਜਦੋਂ ਹੁਣ ਤੁਸੀਂ ਸਿਕਿਉਰਿਟੀ 'ਚ ਰਹਿੰਦੇ ਹੈ ਨਾ, ਪਰਮਾਤਮਾ ਨਾ ਕਰੇ ਤੁਹਾਡੇ 'ਤੇ ਕਦੇ ਕੋਈ ਇੱਦਾਂ ਦਾ ਹੈਪਨ ਹੋਵੇ ਤੇ ਤੁਹਾਡੇ ਮੂਹਰੇ ਤੁਹਾਡੇ ਬਾਡੀਗਾਰਡ।
ਹੂੰ ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਜਿਹੜਾ ਕਸ਼ਮੀਰੀ ਕਸ਼ਮੀਰੀ ਔਰਤਾਂ ਦਾ ਜਿਹੜੇ ਰੇਪ ਦੇ ਇਲਜ਼ਾਮ ਲੱਗੇ ਨੇ ਇੰਟਰਨੈਸ਼ਨਲ ਮੀਡੀਆ ਨਾਲ, ਤੁਸੀਂ ਸਪੋਰਟ ਕਰਦੇ ਕਿ ਫੌਜ ਦੀ ਰੇਪ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਬੰਦਿਆਂ ਨੂੰ ਕੋਲਡ ਬਲੱਡ ਵਿੱਚ?
ਦੇਖੋ, ਇਲਜ਼ਾਮ ਕਿੰਨੇ ਕੁ ਕਿੰਨੇ ਕੁ ਇਲਜ਼ਾਮ ਲੱਗਦੇ ਆ ਕਿਸੇ ਤੇ? ਤੁਹਾਡੇ ਤੇ ਵੀ ਤੁਹਾਡੇ ਤੇ ਵੀ ਡਰੱਗ ਦਾ ਇਲਜ਼ਾਮ ਲੱਗਾ ਸੀ ਨਾ, ਤੁਸੀਂ ਸੁਪਰੀਮ ਕੋਰਟ 'ਚ ਜਾ ਕੇ ਕਲੀਅਰ, ਹਾਂ, ਮਤਲਬ ਗੱਲ ਗੱਲ ਹੈ ਇਲਜ਼ਾਮ ਦੀ ਗੱਲ ਹੈ।
ਜੇ ਤੁਹਾਨੂੰ ਜੇ ਤੁਹਾਨੂੰ ਹਾਂਜੀ ਲੱਗਿਆ ਹੋਇਆ, ਉਹਦਾ ਕੇਸ ਚੱਲਦਾ ਬਕਾਇਦਾ ਜੀ। ਭਾਈਜਾਨ ਭਾਈਜਾਨ ਇੱਧਰ ਧਿਆਨ ਕਰੋ, ਇੱਧਰ ਇੱਧਰ ਧਿਆਨ ਕਰੋ, ਇੱਧਰ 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 ਇੱਧਰ।
ਤੁਸੀਂ ਤੁਸੀਂ ਨਹੀਂ ਨਹੀਂ, ਮੈਂ ਗੱਲ ਇਲਜ਼ਾਮਾਂ ਦੀ ਗੱਲ ਕਰ ਰਿਹਾ, ਮੈਂ ਮੈਂ ਗੱਲ ਇਲਜ਼ਾਮਾਂ ਦੀ ਕਰ ਰਿਹਾ।
ਇੱਕ ਉੱਥੇ ਨੇਸ਼ਨ ਇੱਕ ਨੇਸ਼ਨ ਇੱਕ ਤੁਹਾਨੂੰ ਜੇ ਪਿਛੋਕੜ ਨਹੀਂ ਪਤਾ, I'm sorry to discuss with you. ਤੁਹਾਨੂੰ ਜੇ ਕਸ਼ਮੀਰ ਦੇ ਇਸ਼ੂ ਨਹੀਂ ਪਤਾ, ਤੁਹਾਨੂੰ ਉੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ, ਉੱਥੇ ਲੋਕ ਮਰ ਰਹੇ ਨੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਨੂੰ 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 ਸਮੱਸਿਆਵਾਂ ਪਤਾ, ਸੇਮ ਥਿੰਗ Punjab 'ਚ ਵੀ ਹੋ ਚੁੱਕਾ ਆ, ਸੇਮ ਥਿੰਗ Punjab 'ਚ ਵੀ ਹੋ ਚੁੱਕਾ ਜੀ, ਸੇਮ ਥਿੰਗ Punjab 'ਚ ਵੀ ਹੋ ਚੁੱਕੀ।
ਮੈਂ ਮੈਂ ਫੌਜ ਦਾ ਕੀ ਕ੍ਰਿਟਿਸਿਜ਼ਮ ਕੀਤਾ ਜੀ? ਧੰਨਵਾਦ ਜੀ। And please don't please don't disturb me like this.
ਤੁਸੀਂ
Mind your own business.
ਤੁਸੀਂ ਵੀ ਕਰੋ ਫਿਰ ਆਪਣਾ ਬਿਜ਼ਨਸ ਮਾਈਂਡ, ਬੇਵਕੂਫ ਬਣਾਈ ਜਾਂਦੇ ਲੋਕਾਂ ਨੂੰ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।